ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਪਹੁੰਚੇ ਹਾਂ ਜੀ ਮਲੋਟ ਟਰੈਕਟਰ ਮੰਡੀ ਤੇ। ਤੇ ਦੇਖ ਸਕਦੇ ਹੋ ਤੁਸੀਂ, ਕਿਉਂਕਿ ਸੀਜ਼ਨ ਚੱਲ ਰਿਹਾ ਜੀ, ਟਰੈਕਟਰ ਘੱਟ ਮਾਤਰਾ ਦੇ ਵਿੱਚ ਆ ਰਹੇ ਆ ਮੰਡੀ ਤੇ। ਚਲੋ ਜਿੰਨੇ ਕੁ ਵੀ ਹੈਗੇ ਆਪਾਂ ਤੁਹਾਡੇ ਨਾਲ ਕਰਦੇ ਹਾਂ ਰੇਟ ਸਾਂਝੇ ਟਰੈਕਟਰਾਂ ਦੇ। ਤੇ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਦਾ ਬਟਨ ਦਬਾ ਲਓ। ਆਉਣ ਵਾਲੀ ਟਰੈਕਟਰ ਮੰਡੀ ਦੀ ਕੋਈ ਵੀ ਅਸੀਂ ਵੀਡੀਓ ਪਾਈਏ ਤਾਂ ਉਸ ਦਾ ਨੋਟੀਫਿਕੇਸ਼ਨ ਸਾਰਿਆਂ ਨਾਲੋਂ ਪਹਿਲਾਂ ਤੁਹਾਡੇ ਕੋਲੇ ਪਹੁੰਚੇ ਜੀ। ਹਾਂਜੀ ਦੋਸਤੋ, ਪਹਿਲਾ ਟਰੈਕਟਰ ਆਪਣਾ ਆ ਗਿਆ ਜੀ ਮਹਿੰਦਰਾ ਦੋ ਸੌ ਇਕਤਾਲੀ, ਹੋ ਸੌਰੀ ਦੋਸਤੋ, ਮੈਸੀ ਦੋ ਸੌ ਇਕਤਾਲੀ। ਟਾਇਰ ਮਗਰਲੇ ਹੈਗੇ ਜੀ ਅਪੋਲੋ ਦੇ, ਤੇਰਾਂ ਦੇ ਟਾਇਰਾਂ 'ਚ, ਅਗਲੇ ਟਾਇਰ ਵੀ ਅਪੋਲੋ ਦੇ ਆ ਜੀ। ਤੇ ਟਰੈਕਟਰ ਸਾਫ ਸੁਥਰੀ ਕੰਡੀਸ਼ਨ ਦਾ ਜੀ, ਟਾਇਰ ਵੀ ਵਧੀਆ ਹਾਲਤ ਦੇ ਵਿੱਚ ਪਏ ਆ। ਤੇ ਇਹ ਹੈਗਾ ਦੋਸਤੋ ਦੋ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਆ, ਦੋ ਹਜ਼ਾਰ ਤੇ ਪੰਦਰਾਂ ਮਾਡਲ ਆ ਜੀ। ਟਰੈਕਟਰ ਦੀ ਤੁਸੀਂ ਕੰਡੀਸ਼ਨ ਵੇਖ ਸਕਦੇ ਆ। ਤੇ ਅਗਲਾ ਟਰੈਕਟਰ ਆ ਗਿਆ ਜੀ ਆਇਸ਼ਰ ਚਾਰ ਸੌ ਅੱਸੀ, ਇਹ ਹੈਗਾ ਜੀ ਅੱਠ ਮਾਡਲ ਆ, ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਰੇਟ ਆ ਜੀ। ਅਗਲੇ ਟਾਇਰ ਹੈਗੇ ਜੀ ਇਹਦੇ ਬੀਕੇਟੀ ਦੇ, ਨਵੀਂ ਕੰਡੀਸ਼ਨ ਦੇ ਵਿੱਚ ਹੀ ਪਏ ਆ, ਬੈਕ ਸਾਈਡ ਵਾਲੇ ਘਸੇ ਹੋਏ ਆ ਜੀ ਟਾਇਰ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਮਹਿੰਦਰਾ ਪੰਜ ਸੌ ਪਝੱਤਰ ਡੀ ਆਈ, ਇਹ ਹੈਗਾ ਜੀ ਦੋ ਹਜ਼ਾਰ ਸੱਤ ਮਾਡਲ ਆ, ਦੋ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਆ। ਟਰੈਕਟਰ ਓਕੇ ਕੰਡੀਸ਼ਨ ਦਾ ਜੀ, ਸ਼ੋ ਪੇਂਟ ਆ। ਤੇ ਟਾਇਰ ਤੁਸੀਂ ਕੰਡੀਸ਼ਨ ਵੇਖ ਹੀ ਸਕਦੇ ਆ, ਦੂਸਰੇ ਪਾਏ ਹੋਏ ਜੀ ਰੇਡੀਅਲ। ਅਗਲਾ ਟਰੈਕਟਰ ਆ ਗਿਆ ਜੀ ਜੌਂਡੀਅਰ ਇਕਵੰਜਾ ਜ਼ੀਰੋ ਚਾਰ, ਦਸ ਮਾਡਲ ਆ, ਦੋ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਰੇਟ ਆ ਜੀ। ਗੁੱਡੀਅਰ ਦੇ ਟਾਇਰ ਆ ਜੀ, ਤੇਰਾਂ ਦੇ ਟਾਇਰਾਂ 'ਚ ਟਰੈਕਟਰ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਸੋਨਾਲੀਕਾ ਸੱਤ ਸੌ ਪੰਜਾਹ ਦਾ। ਪਿਛਲੇ ਟਾਇਰ ਗੁੱਡੀਅਰ ਦੇ ਬਿਲਕੁਲ ਨਵੇਂ ਆ ਜੀ, ਅਗਲੇ ਟਾਇਰ ਵੀ ਗੁੱਡੀਅਰ ਦੇ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ। ਇਹ ਦੋ ਹਜ਼ਾਰ ਤੇਰਾਂ ਮਾਡਲ ਆ, ਚਾਰ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਟਰੈਕਟਰ ਦੀ ਕੰਡੀਸ਼ਨ ਬਹੁਤ ਹੀ ਸਾਫ਼ ਸੁਥਰੀ ਹੈ ਜੀ, ਸਾਈਡ ਗੇਅਰ ਆ, ਪਾਵਰ ਸਟੀਅਰਿੰਗ। ਸਵਰਾਜ ਆ ਗਿਆ ਜੀ ਅੱਠ ਸੌ ਪਚਵੰਜਾ, ਇਹ ਹੈਗਾ ਜੀ ਬਾਰਾਂ ਮਾਡਲ ਆ, ਤਿੰਨ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ। ਪਿਛਲੇ ਟਾਇਰ ਬਿਲਕੁਲ ਨਵੇਂ ਆ ਜੀ, ਸੀਟ ਦੇ ਚੌਦਾਂ ਦੇ ਟਾਇਰਾਂ 'ਚ। ਅਗਲੇ ਟਾਇਰ ਹੈਗੇ ਜੀ ਇਹਦੇ ਗੁੱਡੀਅਰ ਦੇ। ਇਹ ਬਾਰਾਂ ਮਾਡਲ, ਤਿੰਨ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਰੇਟ ਹੈ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਫਾਰਮ ਸੱਠ, ਇਹ ਹੈਗਾ ਜੀ ਛੇ ਮਾਡਲ, ਦੋ ਲੱਖ ਤੇ ਸੱਤਰ ਹਜ਼ਾਰ ਰੁਪਈਆ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ, ਬਾਕੀ ਟਰੈਕਟਰ ਓਕੇ ਕੰਡੀਸ਼ਨ ਦਾ ਜੀ। ਮਹਿੰਦਰਾ ਆ ਗਿਆ ਜੀ ਪੰਜ ਸੌ ਪਝੱਤਰ, ਇਹ ਤਿੰਨ ਮਾਡਲ ਆ ਜੀ, ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਰੇਟ ਹੈ ਜੀ।
ਛੱਤੀ ਦਸ ਆ ਗਿਆ ਜੀ ਫੋਰਡ, ਇਹ ਇਕਾਨਵੇਂ ਮਾਡਲ ਹੈ ਜੀ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਹੈ ਜੀ। ਅਗਲੇ ਟਾਇਰ ਬਿਲਕੁਲ ਨਵੇਂ ਆ ਜੀ, ਮਗਰਲੇ ਚਾਲੀ ਕੁ ਪੈਸੇ ਕੰਡੀਸ਼ਨ ਦੇ ਵਿੱਚ ਹੈਗੇ ਆ ਜੀ। ਫਾਰਮ ਸੱਠ ਆ ਗਿਆ ਜੀ, ਇਹ ਹੈਗਾ ਜੀ ਛੇ ਮਾਡਲ ਆ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਦਾ ਰੇਟ ਹੈ ਜੀ। ਮਗਰਲੇ ਟਾਇਰ ਹੈਗੇ ਜੀ ਅੱਸੀ ਪਚਾਸੀ ਪੈਸੇ, ਅਗਲੇ ਟਾਇਰ ਵੀ ਪੰਜਾਹ ਕੁ ਪੈਸੇ ਕੰਡੀਸ਼ਨ ਦੇ ਵਿੱਚ ਹੈਗੇ ਆ। ਟਰੈਕਟਰ ਸਾਫ਼ ਸੁਥਰੀ ਕੰਡੀਸ਼ਨ ਦਾ, ਲੀਕਿੰਗ ਸ਼ੀਕਿੰਗ ਹੈ ਨਹੀਂ ਗੀ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਮਗਰਲੇ ਟਾਇਰ ਬਿਲਕੁਲ ਨਵੇਂ ਆ ਜੀ, ਚੌਦਾਂ ਦੇ ਟਾਇਰਾਂ 'ਚ ਆ ਬੀ ਕੇ ਟੀ ਦੇ। ਅਗਲੇ ਟਾਇਰ ਵੀ ਗੁੱਡੀਅਰ ਦੇ ਨਵੇਂ ਕੰਡੀਸ਼ਨ ਦੇ ਵਿੱਚ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਚੌਦਾਂ ਮਾਡਲ ਆ ਜੀ, ਚਾਰ ਲੱਖ ਤੇ ਨੱਬੇ ਹਜ਼ਾਰ ਰੁਪਈਆ ਰੇਟ ਹੈ ਜੀ। ਤੇਲ 'ਚ ਬ੍ਰੇਕਾਂ ਜੀ ਇਹਦੀਆਂ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਸੋਨਾਲੀਕਾ ਸੱਤ ਸੌ ਪੰਜਾਹ ਦਾ, ਅਗਲੇ ਟਾਇਰ ਬਿਲਕੁਲ ਨਵੀਂ ਕੰਡੀਸ਼ਨ ਦੇ ਆ, ਮਗਰਲੇ ਟਾਇਰ ਪੰਜਾਹ ਕੁ ਪੈਸੇ ਕੰਡੀਸ਼ਨ ਦੇ ਆ, ਚਾਰ ਮਾਡਲ ਆ, ਦੋ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਸਵਰਾਜ ਆ ਗਿਆ ਜੀ ਸੱਤ ਸੌ ਪੈਂਤੀ, ਛੇ ਝਿਰੀ ਹੈ ਜੀ ਪੀ ਟੂ ਇਹ, ਨੜਿਨਵੇਂ ਮਾਡਲ ਆ, ਇੱਕ ਲੱਖ ਤੇ ਅੱਸੀ ਹਜ਼ਾਰ ਰੁਪਈਆ ਡਿਮਾਂਡ ਆ। ਤੇ ਜੇ ਕੇ ਦੇ ਟਾਇਰ ਆ ਜੀ ਪਿਛਲੇ ਬਾਰਾਂ ਦੇ ਟਾਇਰਾਂ 'ਚ। ਅਗਲਾ ਟਰੈਕਟਰ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਇਹ ਗਿਆਰਾਂ ਮਾਡਲ ਆ ਜੀ, ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਈਆ ਰੇਟ ਆ। ਪਿਛਲੇ ਟਾਇਰ ਚੌਦਾਂ ਦੇ ਟਾਇਰਾਂ 'ਚ ਆ ਜੀ, ਅਪੋਲੋ ਕੰਪਨੀ ਦੇ ਟਾਇਰ ਆ ਤੇ ਟਾਇਰ ਹੈਗੇ ਆ ਨੱਬੇ ਪੈਸੇ ਕੰਡੀਸ਼ਨ ਦੇ ਵਿੱਚ, ਅੱਸੀ ਨੱਬੇ ਪੈਸੇ ਕੰਡੀਸ਼ਨ ਦੇ ਵਿੱਚ ਹੋਣਗੇ ਜੀ। ਅਗਲੇ ਟਾਇਰ ਹੈਗੇ ਐਮ ਆਰ ਐਫ ਦੇ। ਟਰੈਕਟਰ ਬਿਲਕੁਲ ਸੁੱਕਾ ਪਿਆ ਜੀ, ਕਿਤੋਂ ਲੀਕਿੰਗ ਸ਼ੀਕਿੰਗ ਵਾਲਾ ਕੰਮ ਨਹੀਂ ਗਾ ਤੇ ਤੇਲ 'ਚ ਬ੍ਰੇਕਾਂ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਸੋਨਾਲੀਕਾ ਸੱਤ ਸੌ ਪੈਂਤੀ ਦਾ, ਦੋ ਸਿਲੰਡਰ 'ਚ, ਇਹ ਨੌ ਮਾਡਲ ਹੈ ਜੀ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਰੇਟ ਹੈ ਜੀ ਟਰੈਕਟਰ ਦਾ। ਉਸ ਤੋਂ ਬਾਅਦ ਸੋਨਾਲੀਕਾ ਸੱਤ ਸੌ ਪੰਤਾਲੀ ਦਾ ਆ ਗਿਆ ਜੀ R X, side gear power steering, ਚੌਦਾਂ ਮਾਡਲ ਹੈ ਜੀ, ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਈਆ ਰੇਟ ਹੈ ਜੀ। ਅਗਲੇ ਟਾਇਰ ਹੈਗੇ ਜੀ ਐਮ ਆਰ ਐਫ ਦੇ, ਪਿਛਲੇ ਟਾਇਰ ਵੀ ਐਮ ਆਰ ਐਫ ਦੇ ਆ, ਚੌਦਾਂ ਦੇ ਟਾਇਰਾਂ 'ਚ ਆ ਜੀ। ਪਾਵਰ ਟਰੈਕ ਆ ਗਿਆ ਜੀ ਚਾਰ ਸੌ ਪੰਤਾਲੀ, ਡਬਲ ਕਲੱਚ ਹੈ ਜੀ, ਛੇ ਮਾਡਲ ਆ, ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਅਗਲੇ ਟਾਇਰ ਨਵੇਂ ਆ, ਪਰਦੇਸੀ ਕੰਪਨੀ ਦੇ ਆ ਜੀ। ਪਿਛਲੇ ਟਾਇਰ ਪੰਜਾਹ ਕੁ ਪੈਸੇ ਕੰਡੀਸ਼ਨ ਦੇ ਵਿੱਚ ਹੈਗੇ ਆ ਜੀ। ਫਾਰਮ ਟਰੈਕ ਸੱਠ ਦਾ ਆ ਗਿਆ ਜੀ ਡੀ ਐਕਸ, ਪਿਛਲੇ ਟਾਇਰ ਹੈਗੇ ਜੀ ਚਾਲੀ ਪੰਜਾਹ ਪੈਸੇ, ਅਗਲੇ ਟਾਇਰ ਵੀ ਇੰਨੇ ਕੁ ਹੋਣਗੇ ਪੰਜਾਹ ਕੁ ਪੈਸੇ ਕੰਡੀਸ਼ਨ 'ਚ। ਸਤਾਨਵੇਂ ਮਾਡਲ ਹੈ ਜੀ, ਇੱਕ ਲੱਖ ਤੇ ਅੱਸੀ ਹਜ਼ਾਰ ਰੁਪਈਆ ਰੇਟ ਹੈ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਨਿਊ ਹਾਲੈਂਡ ਪੰਤਾਲੀ ਦਸ, ਪਿਛਲੇ ਟਾਇਰ ਹੈਗੇ ਵਿਸ਼ਾਲ ਕੰਪਨੀ ਦੇ, ਤੇਰਾਂ ਦੇ ਟਾਇਰਾਂ 'ਚ। ਇਹ ਹੈਗਾ ਜੀ ਤੇਰਾਂ ਮਾਡਲ ਆ, ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਰੇਟ ਹੈ ਜੀ ਇਸਦਾ।
ਹਾਂਜੀ ਦੋਸਤੋ, ਅਗਲਾ ਟਰੈਕਟਰ ਆ ਗਿਆ ਜੀ ਆਇਸ਼ਰ ਦੋ ਸੌ ਇਕਤਾਲੀ। ਪਿਛਲੇ ਟਾਇਰ ਹੈਗੇ ਜੇ ਕੇ ਦੇ ਬਿਲਕੁਲ ਨਵੇਂ, ਅਗਲੇ ਹੈਗੇ ਜੀ ਗੁੱਡੀਅਰ ਦੇ ਸੱਤਰ ਪੈਸੇ ਕੰਡੀਸ਼ਨ ਦੇ ਵਿੱਚ। ਪੰਜਾਬ ਨੰਬਰ ਟਰੈਕਟਰ ਹੈ ਜੀ, ਪੰਦਰਾਂ ਮਾਡਲ ਆ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਰੇਟ ਆ ਜੀ। ਮਹਿੰਦਰਾ ਆ ਗਿਆ ਜੀ ਦੋ ਸੌ ਪੈਂਹਠ, ਜੇ ਕੇ ਦੇ ਟਾਇਰ ਆ ਜੀ, ਬਾਰਾਂ ਦੇ ਟਾਇਰਾਂ 'ਚ ਆ, ਬਿਲਕੁਲ ਨਵੇਂ। ਅਗਲੇ ਟਾਇਰ ਵੀ ਬਿਲਕੁਲ ਨਵੇਂ ਆ ਜੀ। ਮਾਡਲ ਹੈਗਾ ਨੌ, ਢਾਈ ਲੱਖ ਰੁਪਈਆ ਡਿਮਾਂਡ ਆ ਜੀ। ਸਵਰਾਜ ਆ ਗਿਆ ਜੀ ਸੱਤ ਸੌ ਪੈਂਤੀ, ਇਹ ਹੈਗਾ ਜੀ ਅੱਠ ਮਾਡਲ ਆ, ਦੋ ਲੱਖ ਤੇ ਅੱਸੀ ਹਜ਼ਾਰ ਰੁਪਈਆ ਡਿਮਾਂਡ ਆ ਜੀ। ਸੱਤ ਸੌ ਚੁਤਾਲੀ ਐਫ ਈ, ਪਿਛਲੇ ਟਾਇਰ ਹੈਗੇ ਜੀ ਤੇਰਾਂ ਦੇ, ਅਪੋਲੋ ਕੰਪਨੀ ਦੇ ਟਾਇਰ ਆ, ਸੱਠ ਸੱਤਰ ਪੈਸੇ ਕੰਡੀਸ਼ਨ ਦੇ ਵਿੱਚ ਟਾਇਰ ਹੈਗੇ ਆ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਇੰਡੋ ਫਾਰਮ, ਪਿਛਲੇ ਟਾਇਰ ਬਿਲਕੁਲ ਘਸੇ ਆ ਜੀ, ਅਗਲੇ ਵੀ ਬਿਲਕੁਲ ਘਸੇ ਆ ਜੀ। ਤੀਹ ਪਚਵੰਜਾ ਇੰਡੋ ਫਾਰਮ। ਦੋਸਤੋ, ਇੱਥੇ ਰੇਟ ਤੇ ਮਾਡਲ ਹਜੇ ਤੱਕ ਨਹੀਂ ਲਿਖਿਆ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਸੋਨਾਲੀਕਾ ਸੱਤ ਸੌ ਪੰਜਾਹ ਦਾ। ਇਹ ਹੈਗਾ ਜੀ ਚਾਰ ਮਾਡਲ ਆ, ਦੋ ਲੱਖ ਤੇ ਵੀਹ ਹਜ਼ਾਰ ਰੁਪਈਆ ਡਿਮਾਂਡ ਆ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਆ ਜੀ ਟਰੈਕਟਰ ਦੀ, ਥੋੜ੍ਹੀ ਜਿਹੀ ਭੱਦੀ ਜੀ ਹੈ। ਫੋਰਡ ਆ ਗਿਆ ਜੀ ਛੱਤੀ ਵੀਹ, ਇਹ ਉੱਨੀ ਸੌ ਪਚਾਨਵੇਂ ਮਾਡਲ ਹੈ ਜੀ, ਦੋ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਪਿਛਲੇ ਟਾਇਰ ਹੈਗੇ ਸੱਠ ਪੈਸੇ, ਅਗਲੇ ਟਾਇਰ ਪੰਜਾਹ ਕੁ ਪੈਸੇ ਕੰਡੀਸ਼ਨ ਦੇ ਵਿੱਚ ਹੈ ਜੀ। ਆਇਸ਼ਰ ਆ ਗਿਆ ਜੀ ਤਿੰਨ ਸੌ ਚੌਂਹਠ, ਇਹ ਹੈਗਾ ਤੇਰਾਂ ਮਾਡਲ ਆ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ ਜੀ, ਬਾਰਾਂ ਦੇ ਟਾਇਰਾਂ 'ਚ ਤੇ ਅਪੋਲੋ ਕੰਪਨੀ ਦੇ ਟਾਇਰ ਆ ਜੀ। ਹਾਂਜੀ ਦੋਸਤੋ, ਅਗਲਾ ਟਰੈਕਟਰ ਆ ਗਿਆ ਜੀ ਆਪਣਾ ਸੋਨਾਲੀਕਾ ਸੱਤ ਸੌ ਪੰਜਾਹ ਦਾ, ਪੰਜਾਬ ਨੰਬਰ ਟਰੈਕਟਰ ਹੈ ਜੀ, ਦੋ ਹਜ਼ਾਰ ਮਾਡਲ ਆ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਰੇਟ ਹੈ ਜੀ। ਪਿਛਲੇ ਟਾਇਰ ਇਹਦੇ ਘਸੇ ਹੋਏ ਆ ਜੀ ਸੋਲਾਂ ਚੌਦਾਂ ਦੇ ਟਾਇਰਾਂ 'ਚ, ਅਗਲੇ ਟਾਇਰ ਬੀ ਕੇ ਟੀ ਦੇ ਹੈਗੇ ਆ ਜੀ ਪੰਜਾਹ ਸੱਠ ਪੈਸੇ ਕੰਡੀਸ਼ਨ ਦੇ ਵਿੱਚ। ਅਗਲਾ ਟਰੈਕਟਰ ਆ ਗਿਆ ਜੀ ਮਹਿੰਦਰਾ ਪੰਜ ਸੌ ਪਝੱਤਰ ਡੀ ਆਈ, ਮਗਰਲੇ ਟਾਇਰ ਬਿਲਕੁਲ ਨਵੇਂ ਆ ਜੀ, ਛਿਆਨਵੇਂ ਮਾਡਲ ਆ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਰੇਟ ਆ ਜੀ। ਅਗਲੇ ਟਾਇਰ ਘਸੇ ਹੋਏ ਆ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਆਇਸ਼ਰ, ਪਚਾਨਵੇਂ ਮਾਡਲ ਹੈ ਜੀ, ਡੇਢ ਲੱਖ ਰੁਪਈਆ ਡਿਮਾਂਡ ਹੈ ਜੀ। ਅਗਲੇ ਟਾਇਰ ਹੈਗੇ ਬੀ ਕੇ ਟੀ ਦੇ, ਪਿਛਲੇ ਟਾਇਰ ਵੀ ਹੈਗੇ ਬੀ ਕੇ ਟੀ ਦੇ, ਬਿਲਕੁਲ ਨਵੇਂ ਟਾਇਰਾਂ 'ਚ ਟਰੈਕਟਰ ਤੇ ਊਂ ਵੀ ਬਾਡੀ ਲਾਈਨ ਦਾ ਵੀ ਸਾਫ਼ ਸੁਥਰੀ ਕੰਡੀਸ਼ਨ ਦਾ ਹੈਗਾ। ਮਹਿੰਦਰਾ ਆ ਗਿਆ ਜੀ ਦੋ ਸੌ ਪੈਂਹਠ D I X P plus, ਚਾਰੇ ਟਾਇਰ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਹੈ ਜੀ। ਐਮ ਆਰ ਐਫ ਦੇ ਟਾਇਰ ਆ, ਤੇਰਾਂ ਦੇ ਟਾਇਰਾਂ 'ਚ ਆ ਜੀ ਟਰੈਕਟਰ, ਬਿਲਕੁਲ ਹੀ ਨਵਾਂ ਟਰੈਕਟਰ ਆ ਜੀ, ਉੱਚਾ ਹੀ ਮਾਡਲ ਹੈ ਜੀ। ਮਾਡਲ ਹੈਗਾ ਜੀ ਦੋ ਹਜ਼ਾਰ ਬਾਈ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਰੇਟ ਹੈ ਜੀ। ਟਰੈਕਟਰ ਦੀ ਕੰਡੀਸ਼ਨ ਤੁਸੀਂ ਬਿਲਕੁਲ ਨਵੀਂ ਹੈ ਜੀ, ਹੋ ਸਕਦਾ ਕੁਛ ਕੁ ਘੰਟੇ ਹੀ ਚੱਲਿਆ ਹੋਵੇ। ਸੋਨਾਲੀਕਾ ਆ ਗਿਆ ਜੀ ਸੱਤ ਸੌ ਪੰਜਾਹ ਦਾ ਆਰ ਐਕਸ, ਇਹ ਹੈਗਾ ਜੀ ਇੱਕੀ ਮਾਡਲ ਆ, ਛੇ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਰੇਟ ਆ ਜੀ। ਚਾਰੇ ਟਾਇਰ ਬਿਲਕੁਲ ਨਵੇਂ ਆ ਜੀ, ਅਪੋਲੋ ਕੰਪਨੀ ਦੇ ਚੌਦਾਂ ਦੇ ਟਾਇਰਾਂ 'ਚ ਆ ਜੀ ਤੇ ਟਰੈਕਟਰ ਬਿਲਕੁਲ ਸਾਫ ਸੁਥਰੀ ਕੰਡੀਸ਼ਨ ਦਾ ਹੈਗਾ ਜੀ। ਪਾਵਰ ਸਟੀਅਰਿੰਗ ਆ, ਸਾਈਡ ਗੇਅਰ ਆ ਜੀ। ਹਾਂਜੀ ਦੋਸਤੋ, ਅਗਲਾ ਟਰੈਕਟਰ ਆ ਗਿਆ ਜੀ ਆਇਸ਼ਰ ਐਨ ਸੀ ਦੋ ਸੌ ਇਕਿਆਲੀ। ਇਹ ਅਠਾਨਵੇਂ ਮਾਡਲ ਆ ਜੀ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਰੇਟ ਆ ਜੀ। ਅਗਲੇ ਟਾਇਰ ਪੰਜਾਹ ਕੁ ਪੈਸੇ ਆ ਜੀ, ਪਿਛਲੇ ਟਾਇਰ ਇਹਦੇ ਘਸੇ ਹੋਏ ਆ ਜੀ। ਉਸ ਤੋਂ ਅਗਲਾ ਟਰੈਕਟਰ ਫੇਰ ਆਇਸ਼ਰ ਆ ਗਿਆ ਜੀ। ਇਹ ਹੈਗਾ ਜੀ ਚੁਰਾਨਵੇਂ ਮਾਡਲ ਆ, ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ ਰੇਟ ਹੈ ਜੀ। ਮਗਰਲੇ ਟਾਇਰ ਬਿਲਕੁਲ ਘਸੇ ਆ ਜੀ, ਅਗਲੇ ਟਾਇਰ ਹਜੇ ਡੰਗਾ ਜਿਹਾ ਲਾਉਂਦੇ ਆ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ। ਫੋਰਡ ਆ ਗਿਆ ਜੀ, ਚਾਰੇ ਟਾਇਰ ਹੈਗੇ ਜੀ ਪੰਜਾਹ ਕੁ ਪੈਸੇ ਕੰਡੀਸ਼ਨ ਦੇ ਵਿੱਚ ਤੇ ਉਨਾਸੀ ਮਾਡਲ ਆ ਜੀ, ਸੌਰੀ ਦੋਸਤੋ, ਉਨਾਸੀ ਮਾਡਲ ਆ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਰੇਟ ਹੈ ਜੀ। ਆਇਸ਼ਰ ਆ ਗਿਆ ਜੀ, ਨੱਬੇ ਮਾਡਲ ਆ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਰੇਟ ਹੈ ਜੀ। ਹਾਂਜੀ ਦੋਸਤੋ, ਮਲੋਟ ਟਰੈਕਟਰ ਮੰਡੀ ਦੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।